ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਆ? ਕਾਇਮ ਆ ਜੀ ਸਿਹਤਾਂ? ਅੱਜ ਅਸੀਂ ਮੋਗੇ ਦਾ ਇੱਕ ਰੌਲੀ ਪਿੰਡ ਆ ਜੀ, ਉੱਥੇ ਪਹੁੰਚੇ ਸੀਗੇ। ਤਾਂ ਬਾਕੀ ਇਹ ਪਿੰਡ 'ਚ ਵੀ ਚਰਚਾ ਰਿਹਾ ਕਿਉਂਕਿ ਸਿੱਪੀ ਗਿੱਲ ਦਾ ਪਿੰਡ ਹੈ ਇਹ। ਤਾਂ ਬਾਕੀ ਅੱਜ ਤੁਹਾਨੂੰ ਇੱਕ ਭਰਾ ਨੇ ਬਹੁਤ ਦਿਲੋਂ ਲਗਨ ਦੇ ਨਾਲ ਜਿਹੜੀ ਮਿਹਨਤ ਇਹਨਾਂ ਦੀ ਕੀਤੀ ਵੀ ਉਹ ਦਿਖਾਉਣੇ ਆ। ਕਹਿੰਦੇ ਹੁੰਦੇ ਆ ਮਿਹਨਤ ਨੂੰ ਸਲਾਮ ਆ। ਸਾਡੀ ਸੰਸਥਾ ਵੱਲੋਂ ਵੀ ਬਫੈਲੋ ਫਾਰਮ ਐਸੋਸੀਏਸ਼ਨ ਕਰਨੀ ਵੀ ਸਲਾਮ ਆ। ਤਾਂ ਸਾਡਾ ਟੀਮ ਮੈਂਬਰ ਮਨਜਿੰਦਰ ਸਿੰਘ ਡਾਕਟਰ ਗੱਗਾ ਬਾਈ, ਤਾਂ ਇਹਨੂੰ ਵੀ ਸਲਾਮ ਆ। ਤਾਂ ਕਿਉਂਕਿ ਇਦਾਂ ਦੀਆਂ ਜਦੋਂ ਆਪਾਂ ਜਾਂਦੇ ਹਾਂ ਜਿੱਥੇ ਮਾਣ ਮਹਿਸੂਸ ਹੁੰਦਾ, ਗਾਹਾਂ ਜਦੋਂ ਵੱਧਦੇ ਆ, ਕਹਿੰਦੇ ਹੁੰਦਾ ਡਾਕਟਰਾਂ ਦੇ ਨਾਲ ਹੀ ਉਹ ਹੈ। ਤਾਂ ਬਾਕੀ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਤੁਹਾਨੂੰ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਾੜਾ ਇੱਧਰ ਨੂੰ, ਧੁੱਪ ਪੈਂਦੀ ਹੈ ਜੀ, ਇੱਧਰ ਨੂੰ ਆਜੋ ਮਾੜਾ, ਉੱਥੋਂ ਹੀ ਸਟਾਰਟ ਕਰਦੇ ਹਾਂ। ਹੋਰ ਅੰਕਲ ਜੀ, ਸਭ ਠੀਕ ਹੈ ਜੀ?
ਠੀਕ ਠਾਕ ਜੀ, ਵਧੀਆ।
ਅੰਕਲ ਜੀ, ਇਹ ਕੰਮ ਤੁਸੀਂ ਪਹਿਲਾਂ ਸਟਾਰਟ ਕੀਤਾ ਕਿ ਆਪਣੇ ਲੜਕੇ ਨੇ?
ਨਹੀਂ, ਇਹ ਮੁ- ਪਿਤਾ ਪੁਰਖੀ ਧੰਦਾ ਸਾਡਾ ਇਹ।
ਓਕੇ ਜੀ।
ਇਸ ਤਰ੍ਹਾਂ ਮੈਂ ਵੀ ਇਸ ਤੋਂ ਮੇਰਾ ਪਹਿਲਾਂ ਮੈਂ ਹੀ ਸ਼ੁਰੂ ਕੀਤਾ ਹੋਇਆ ਸੀ।
ਠੀਕ ਹੈ ਜੀ। ਅੰਕਲ ਜੀ, ਕਿਹੜੇ ਸਨਾਂ 'ਚ ਸ਼ੁਰੂ ਕੀਤਾ ਹੋਇਆ ਸੀਗਾ ਜੀ ਇਹ?
ਇਹ ਆਪਾਂ ਸਗੋਂ ਜੋ ਦੋ ਹਜ਼ਾਰ ਤੇਰਾਂ ਤੋਂ ਸਟਾਰਟ ਕੀਤਾ ਸੀ ਤੇ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਸਟਾਰਟ ਛੋਟਾ ਹਾਤਾ ਸ਼ੁਰੂ ਕੀਤਾ।
ਓਕੇ ਜੀ। ਹਾਂਜੀ।
ਉਹਦੇ ਤੋਂ ਲੈ ਕੇ ਅਸੀਂ ਚਾਰ ਕੁ ਸਾਲ ਛੋਟਾ ਹਾਤਾ ਰੱਖਿਆ, ਉਸ ਤੋਂ ਬਾਅਦ ਵੱਡਾ ਹਾਤਾ ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੁਰੂ ਕੀਤਾ।
ਸੋਲਾਂ ਦੇ ਵਿੱਚ ਸ਼ੁਰੂ ਕਰਤਾ ਜੀ, ਜਿੱਦਾਂ ਇੱਥੇ ਆਪਦੇ ਘਰੇ ਆ ਗਏ ਸੀ ਜਦੋਂ ਆਪਾਂ ਲੈ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ ਅੰਕਲ ਜੀ। ਤਾਂ ਆਜੋ ਛੋਟੇ ਭਾਈ ਨਾਲ ਵੀ ਤੁਹਾਨੂੰ ਮਿਲਾਉਣੇ ਆ।
ਸਾਰਾ ਮੂੰਹ ਜ਼ਬਾਨੀ ਚੇਤੇ ਆ ਇਹਨੂੰ ਜਿਹੜਾ ਵੀ ਅਹ, ਲੈਂਦਾ।
ਤਾਂ ਨਹੀਂ ਨਹੀਂ ਚਾਹੀਦਾ। ਹੋਰ ਬਾਈ ਸਤਿ ਸ਼੍ਰੀ ਅਕਾਲ, ਕਾਇਮ ਆ ਤਾਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਵਧੀਆ ਵਧੀਆ, ਸਾਰੇ ਠੀਕ ਆ ਬਾਈ, ਵਧੀਆ
ਤਾਂ ਹੋਰ ਸਭ ਠੀਕ ਆ ਵੀਰੇ? ਤਾਂ ਫਾਰਮ ਦੇ ਵਿੱਚ ਕਹਿੰਦੇ ਹੁੰਦੇ ਆ, ਚਲੋ ਤੁਹਾਡਾ ਤਾਂ ਹੁਣ ਪੁਰਾਣੀ ਪੁਸਤਾ, ਤੁਸੀਂ ਤਾਂ ਕਹਿਣੀ ਆ ਵੀ ਸਵਾਦ ਆ ਹਨਾ। ਤਾਂ ਬਾਕੀ ਜਿਵੇਂ ਅੱਜ ਉਹੀ ਆਪਾਂ ਭਰਾਵਾਂ ਨੂੰ ਦੱਸਦੇ ਆ ਵੀ ਜਿਹੜੀ ਬਰੀਡਿੰਗ ਦੇ ਉੱਤੇ, ਤਾਂ ਜ਼ਿਆਦਾ ਬਰੀਡਿੰਗ ਤੇ ਕੰਮ ਕਦੋਂ ਕਰਨਾ ਸਟਾਰਟ ਕੀਤਾ ਜੀ ਤੁਸੀਂ ਇਹ ਕੰਮ 'ਚ?
ਜ਼ਿਆਦੇ ਬਈ ਬਰੀਡਿੰਗ ਤੇ ਅਸੀਂ ਜਦੋਂ ਮੋਗਿਓਂ ਇੱਥੇ ਆਏ ਆ ਉਦੋਂ ਤੋਂ ਹੀ ਕੀਤਾ।
ਓਕੇ।
ਮੰਨ ਲਓ ਵੀ ਬਾਈ ਨੂੰ ਮਿਲੇ ਸੀ ਗੱਗੇ ਨੂੰ, ਸੋ ਸੀਮਨ ਦਾ ਹੀ ਸਾਨੂੰ ਉਦੋਂ ਪਤਾ ਲੱਗਿਆ ਵੀ ਸੀਮਨ ਆਹ ਲਵਾਈਏ ਤੇ ਇਦਾਂ ਦੇ ਬੱਚੇ ਪੈਦਾ ਹੋ ਜਾਣਗੇ।
ਓਕੇ। ਠੀਕ ਹੈ।
ਤੇ ਉਹਨਾਂ ਚੋਂ ਕੁਛ ਝੋਟੀਆਂ ਬਾਈ ਦੇ ਟੀਕੇ ਲਾਏ, ਸੂਈਆਂ ਵੀ ਆ, ਕੁਛ ਗਾਈਆਂ ਵੀ ਸੂਈਆਂ ਬੈਠਾ ਡੈਨਮਾਰਕ ਦੇ ਟੀਕਿਆਂ ਨੂੰ, ਚੰਗਾ ਸੋਹਣਾ ਰਿਜ਼ਲਟ ਆਇਆ, ਬਹੁਤ ਸੋਹਣੇ ਦੁੱਧ ਤੇ ਚੱਲੀ ਜਾਂਦੀਆਂ ਉਹ।
ਠੀਕ ਹੈ ਬਾਈ।
ਤੇ ਫਿਰ ਅਸੀਂ ਜ਼ਿਆਦਾ ਬਰੀਡ ਵੱਲ ਧਿਆਨ ਦਿੱਤਾ ਹੁਣ।
ਓਕੇ ਜੀ। ਜ਼ਿਆਦਾ ਬਰੀਡ ਵੱਲ ਧਿਆਨ ਦਿੱਤਾ। ਤਾਂ ਡਾਕਟਰ ਸਾਹਿਬ, ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਹਨਾ ਤੁਸੀਂ ਇਦਾਂ ਫਾਰਮ ਦੇ ਵਿੱਚ ਹਨਾ ਬਰੀਡ ਬਾਰੇ ਵੀ ਜਾਣੂ ਕਰਵਾਇਆ ਹਨਾ।
ਹਾਂਜੀ, ਕਿਉਂਕਿ ਸਾਡਾ ਇਹ ਹੱਕ ਆ ਤੇ ਫਾਰਮਰ ਨੂੰ ਚਾਹੀਦਾ ਵਾ ਵੀ ਮੰਗ ਕੇ ਚੀਜ਼ ਲੈਣੀ ਹਨਾ।
ਤਾਂ ਕਿਉਂਕਿ ਇਹੀ ਚੀਜ਼ ਹੈ ਜੇ ਆਪਾਂ ਬਿਲਕੁਲ ਜੀ, ਬਿਲਕੁਲ।
ਫਾਰਮਰ ਨੂੰ ਵੀ ਨੌਲੇਜ ਆ। ਹੁਣ ਇਹ ਆ ਬਾਈ ਨੂੰ ਇਹਦੀ ਮਾਂ ਦਾ ਵੀ ਪਤਾ ਵੀ ਇਹ ਕਿਹੜੇ ਬੁੱਲ ਦੀ ਆ ਤੇ ਗਾਂ ਕੱਟੀਆਂ ਦਾ ਵੀ ਇੱਥੋਂ ਲੱਗ ਜਾਓ, ਸਾਰਾ ਮੂੰਹ ਜ਼ਬਾਨੀ ਰਿਕਾਰਡ ਇਹਨੂੰ ਚੇਤੇ ਆ।
ਓਕੇ, ਪਹਿਲਾਂ ਆਪਾਂ ਨਾ ਇੱਕ ਵਾਰੀ ਹੁਣ ਪਹਿਲਾਂ ਤਾਂ ਆਪਾਂ ਫਾਰਮ ਦੇ ਵਿੱਚ ਗੇੜਾ ਮਰਵਾਈਏ ਹਨਾ, ਤਾਂ ਮਾੜੇ ਦੇਖਦੇ ਜਾਣਗੇ, ਨਾਲੇ ਆਪਾਂ ਗੱਲਬਾਤ ਕਰਦੇ ਜਾਵਾਂਗੇ। ਤੇ ਬਾਈ ਜਿਹੜਾ ਹੁਣ ਆਪਣਾ ਜਿਹੜਾ ਦੁੱਧ ਜਾਂਦਾ, ਜੋ ਦੁੱਧ ਤਾਂ ਤੁਸੀਂ ਦੱਸਿਆ ਵੀ ਸ਼ਹਿਰ 'ਚ ਹੀ ਪਾ ਕੇ ਆਉਣੇ ਆ ਹਨਾ?
ਹਾਂਜੀ ਹਾਂਜੀ ਬਾਈ, ਸ਼ਹਿਰ 'ਚ ਹੀ ਦੁੱਧ ਪਾਉਂਦੇ ਆ
ਠੀਕ ਆ ਬਾਈ, ਆਪਦੀ ਜਾਣੀ ਕਿ ਵੀ ਆਪਦੇ ਦੁੱਧ ਦੀ ਆਪ ਮਾਰਕੀਟ ਬਣਾਈ ਆ ਤੁਸੀਂ।
ਬਲ। ਹਾਂਜੀ ਹਾਂਜੀ।
ਇਹ ਸਭ ਤੋਂ ਮਤਲਬ ਗੁੱਡ ਕੁਐਸਚਨ ਆ ਬਾਈ, ਆਪਦੇ ਦੁੱਧ ਦੀ ਜਿਹੜੀ ਆਪਦੀ ਮਾਰਕੀਟ ਆ ਉਹਦੇ ਵਰਗੀ ਰੀਸ ਹੈ ਨਹੀਂ ਜੇ ਫਾਰਮ ਵਧਾਉਣਾ।
ਚਾਰ ਸਾਲ ਬਾਈ ਮਾਰਕੀਟ ਤੇ ਹੀ ਲਾਏ ਬਣਾਉਣ ਤੇ, ਮੰਨ ਲਓ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਸਤਾਰਾਂ ਤੱਕ ਅਸੀਂ ਅੱਡਾ ਉੱਥੇ ਰੱਖਿਆ ਸ਼ਹਿਰ 'ਚ।
ਹਾਂਜੀ। ਓਕੇ, ਵੀ ਦੁੱਧ ਦਾ ਪੂਰਾ ਕੰਮ ਬਣਾ ਕੇ ਫੇਰ ਘਰੇ ਆਏ।
ਹਾਂ, ਬਣਾ ਕੇ ਹਾਂਜੀ, ਫੇਰ ਇੱਥੇ ਲਿਆਂਦਾ।
ਠੀਕ ਹੈ। ਤੇ ਬਾਈ ਜੇ ਗੱਲ ਕਰੀਏ ਆ ਵੀ ਝੋਟੀ ਬਹੁਤ ਸੋਹਣੀ ਖੜੀ ਆ, ਤੇ ਆਪਾਂ ਜਿਹੜੀ ਦੁੱਧ ਦੀ ਜੇ ਆਪਾਂ ਗੱਲ ਕਰੀਏ ਕਿੱਥੋਂ ਤੱਕ ਕਿੱਥੋਂ ਤੱਕ ਦਾ ਰਿਕਾਰਡ ਹੈਗਾ ਆਪਣੇ ਕੋਲੇ?
ਮੱਝਾਂ ਤਾਂ ਬਾਈ ਆਪਣੇ ਕੋਲੇ ਵੀਹ ਤੱਕ ਦੀਆਂ ਹੈਗੀਆਂ, ਵੀਹ ਤੋਂ ਪਲੱਸ ਵੀ ਹੈਗੀਆਂ। ਇੱਕ ਝੋਟੀ ਆਪਾਂ ਪਿਛਲੇ ਦੋ ਤਿੰਨ ਕੁ ਮਹੀਨੇ ਹੋ ਗਏ ਸੇਲ ਕਰਤੀ ਸੀਗੀ, ਉਹ ਤਾਂ ਸੀਗਾ ਜਾਣੀ ਬਾਈ ਤੇਈ ਤੇਈ ਕਿਲੋ ਦਾ ਦੁੱਧ ਚੋਇਆ ਸੀ।
ਓਕੇ ਬਾਈ। ਓਕੇ, ਬਾਈ ਤੇਈ ਕਿਲੋ ਦੁੱਧ ਚੋਇਆ ਸੀਗਾ ਜੀ।
ਨਾਲੇ ਕੰਡੇ ਵਾਲਾ, ਕੋਈ ਝੂਠ ਵਾਲਾ ਨਹੀਂ ਕਹਿਣ ਨੂੰ ਤਾਂ ਅਗਲਾ ਕੋਈ ਪੱਚੀ ਕਹਦੇ ਸਤਾਈ।
ਉਹਦੀ ਉਹਦੀ ਕੱਟੀ ਵੀ ਆਪਣੇ ਕੋਲੇ ਇੱਥੇ ਫਿਰਦੀ ਹੈ, ਬਜਰੰਗੀ ਦੀ ਆ ਉਸ ਝੋਟੀ ਦੀ।
ਠੀਕ ਹੈ ਜੀ। ਆਜੋ ਬਾਈ, ਉਧਰ ਵੀ ਆਪਾਂ ਦਿਖਾ ਦਈਏ। ਦੇਖੋ ਜੀ ਬਾਈ ਦਾ ਨਾ ਤੁਹਾਨੂੰ ਮੈਂ ਉਹਦਾ ਵੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ, ਤੁਹਾਨੂੰ ਸਾਰੇ ਜਿਹੜੇ ਜਾਨਵਰ ਨਾ ਪੂਰੀ ਗੌਰ ਦੇ ਨਾਲ ਦਿਖਾਉਣੇ ਆ। ਦੇਖੋ ਇਹ ਮੱਝਾਂ ਵਾਲੇ ਪਾਸੇ ਤਾਂ ਤੁਸੀਂ ਦੇਖ ਹੀ ਲੈਤੀਆਂ, ਤੇ ਹੁਣ ਜਿਹੜੀਆਂ ਬਾਈ ਕੋਲੇ ਇੱਧਰ ਬੱਚੇ ਛੱਡੇ ਵੇ ਆ
ਇੱਧਰ ਹੀ ਨਾ ਵੀ ਚੱਲੀ,
ਆਜੋ ਮਗਰਲੇ ਪਾਸੇ ਚੱਲਦੇ
ਇੱਧਰ
ਇਹਨੇ ਤਾਂ ਮਗਰ ਹੀ ਆ ਜਾਣਾ, ਸਿੱਧੇ ਆ।
ਆਜੋ ਆਜੋ ਆਓ ਆਓ, ਨਾ ਨਾ ਖਾ ਲਓ ਖਾ ਲਓ।
ਤਾਂ ਦੇਖ ਸਕਦੇ ਆ ਤੁਸੀਂ, ਇਹ ਜਿਹੜੀਆਂ ਅੱਜ ਇਹ ਕੱਟੀਆਂ ਝੋਟੀਆਂ ਜਿਹੜੀਆਂ ਮਗਰ ਤਿਆਰ ਹੋਈ ਜਾਂਦੀਆਂ।
ਆਹ ਬਜਰੰਗੀ ਦੀ ਆ, ਅਟੈਕ ਲੱਗਿਆ ਜੀ।
ਇਹ ਕਿਹੜੇ ਦੀ ਆ?
ਇਹ ਬਜਰੰਗੀ ਸੰਧ ਦੀ ਹੈ ਜਿਹਦੀ ਉਹ ਮੈਂ ਜਿਹੜੀ
ਇਹ
ਆ ਕਿੰਨੇ ਦਿਨ ਆ ਕਿਹੜੀ ਦੀ
ਸੀ ਇਹ ਹੈਗੀ ਆ ਬਾਈ ਦਸ ਪੰਜ ਸੌ ਚਾਲੀ ਸੈਕ ਦੀ।
ਓਕੇ ਓਕੇ। ਅੱਛਾ, ਸਾਰੀਆਂ ਅੱਡੋ ਅੱਡ ਟੀਕਿਆਂ ਦੀਆਂ ਆਪਣੀਆਂ।
ਹਾਂਜੀ, ਇਹ ਖਾਨ ਦੀ ਆ, ਮੂਹਰੇ ਖੜੀ ਮੀਣੀ।
ਓਕੇ, ਇਹ ਖਾਣ ਦੀ ਹੈਗੀ।
ਗਰਲੈਂਡ ਨੂੰ ਮਾਰ ਖਵਾ।
ਤਾਂ ਬਾਕੀ ਪਾਣੀ ਇੱਧਰ ਵੀ ਪੀ ਸਕਦੀਆਂ, ਉੱਧਰ ਵੀ ਪੀ ਸਕਦੀਆਂ।
ਹਾਂ ਦੋਨੇ ਪਾਸੇ। ਹਾਂਜੀ,
ਤਾਂ ਤੁਸੀਂ ਦੇਖ ਸਕਦੇ ਆ ਬਾਈ, ਬਾਈ ਕੋਲੇ ਸੈਟਮ ਬਹੁਤ ਸੋਹਣਾ ਬਣਾਇਆ ਵਾ ਤੇ ਕੱਟੀਆਂ ਦੇਖੋ ਤਾਂ ਇੱਧਰਲੇ ਪਾਸੇ ਅੰਦਰ ਜਾਂਦੀ ਆ, ਜੇ ਕੋਈ ਮੀਂਹ ਕਣੀ ਅੰਦਰ ਆ ਤੇ ਨਹੀਂ ਬਾਹਰ ਹੈ। ਤੇ ਬਾਈ ਸਿਆਲਾਂ ਦੇ ਵਿੱਚ ਫਿਰ ਇਹਨਾਂ ਨੂੰ ਕਿਹੜਾ ਪਰਦੇ ਦੇ ਮਾਰੇ ਨੂੰ ਤਾਂ ਬੰਨਣਾ ਪੈਂਦਾ ਹੋਊਗਾ?
ਬੰਨਣੀਆਂ ਪੈਂਦੀਆਂ, ਪੜਦੇ ਪਾ ਦਿੰਦੇ ਹਾਂ, ਬੰਨ ਦਿੰਦੇ ਸੰਗਲ ਤਾਂ ਹੀ ਛੱਡਿਆ।
ਹਾਂ, ਫਿਰ ਨਹੀਂ ਤਾਂ ਪਰਦੇ ਪੁਰਦੇ ਪਾੜ ਦਿੰਦੀਆਂ।
ਹਾਂ, ਸਿਆਲ ਸਿਆਲ ਬੰਨ ਦਿੰਦੇ ਆ, ਤਿੰਨ ਕੁ ਮਹੀਨੇ ਬੰਨੀ ਦੀਆਂ, ਪਰ ਦਿਨੇ ਛੱਡ ਦਈਦੀਆਂ।
ਠੀਕ ਹੈ ਬਾਈ। ਓਕੇ, ਤੇ ਹੁਣ ਆਪਣੇ ਫਾਰਮ ਦੇ ਵਿੱਚ ਸਾਰੇ ਦੁੱਧ ਵਾਲੇ ਵੱਡੇ ਪਸ਼ੂ ਕਿੰਨੇ ਆ ਬਾਈ?
ਹੁਣ ਬਾਈ ਆਪਣੇ ਕੋਲ ਹੈਗੇ ਆ ਜਾਣੀ ਦੀ ਮੱਝਾਂ ਪੰਜ ਕੁ ਤਾਂ ਡਰਾਈ ਹੋਈਆਂ ਬਾਈ ਹੋਈਆਂ, ਗਰਮੀ ਚ ਸਵਾਵਾਂਗੇ, ਤੇ ਛੇ ਮੱਝਾਂ ਤੇ ਅੱਠ ਕੁ ਗਾਵਾਂ, ਚੌਦਾਂ ਕੁ ਪਸ਼ੂ ਦੁੱਧ ਦਿੰਦੇ ਆ ਬਾਈ।
ਓ ਠੀਕ ਹੈ ਜੀ। ਓਕੇ ਜੀ ਓਕੇ, ਚੌਦਾਂ ਕੁ ਪਸ਼ੂ ਦੁੱਧ ਦਿੰਦੇ ਆ। ਤੇ ਦੁੱਧ ਆਪਣਾ ਸ਼ਹਿਰ 'ਚ ਕੀ ਰੇਟ ਪਾਉਣੇ ਆ ਬਾਈ ਆਪਾਂ?
ਸੱਤਰ ਰੁਪਏ ਪਾਉਂਦੇ ਜੀ
ਸੱਤਰ ਰੁਪਏ ਪੈਂਦਾ ਜੀ ਆਪਣਾ ਮੈਕਸ ਦੁੱਧ ਹੈ ਨਾ ਜੀ।
ਨੈਕਸਟ ਦੁੱਧ।
ਹਾਂਜੀ, ਤਾਂ ਹੀ ਕਹਿੰਦੇ ਹੁੰਦੇ ਵੀ ਆਪਦੀ ਮਾਰਕੀਟ ਦਾ ਫਾਇਦਾ। ਤੇ ਉਹ ਗਰਲੈਂਡੋ ਐ ਬਾਜ ਮਾਰੇ ਤੋਂ ਆ ਜਾਂਦੀ ਇੱਧਰ, ਕਹਾ ਕੇ ਲਿਆਉਣੀ ਪਊ?
ਆ ਜਾ ਓਏ, ਆਓ ਆਓ। ਉਹ ਪੱਠੇ ਤੇ ਲੱਗੀ ਕਰਕੇ ਆਉਂਦੀ ਮੂੰਹ ਦੀ ਆਵਾਜ਼ ਮਾਰ ਲਈ, ਉੱਥੇ ਖੜ ਕੇ ਆ ਜਾਣੀ ਆ।
ਹਾਂ, ਹੁਣ ਲਾਲਚ ਹੋ ਗਏ।
ਆ ਜਾਓ ਉੱਧਰ ਦੀ ਗੇਟ ਕੋਲ।
ਹਾਂ, ਉਹ ਵੀ ਦਿਖਾ ਦਈਏ। ਲਓ ਜੀ, ਇਹ ਵੀ ਤੁਸੀਂ ਦੇਖੋ। ਤਾਂ ਤਾਂ ਹੀ ਕਹਿੰਦੇ ਹੁੰਦੇ ਆਪਾਂ ਵੀ ਜਦੋਂ ਚੰਗਾ ਕੰਮ ਕਰਦਾ ਨਹੀਂ ਕਿਹੜਾ ਤੁਸੀਂ ਤਿਆਰ ਕਰ ਲਈ।
ਬਾਕੀ ਦੁੱਧ ਚ ਤੋਂ ਪਤਾ ਲੱਗੂ ਕੀ ਬਣਦਾ ਹਨਾ, ਕਿਹੜਾ ਤਿਆਰ।
ਆਪਣਾ ਤਾਂ ਫਰਜ਼ ਹੈ ਬਾਈ ਇਹਨਾਂ ਦੀ ਸੇਵਾ ਕਰਨਾ।
ਹੂੰ ਇਹਨਾਂ ਨੇ ਆਮ ਹੁਣ ਬਈ ਇਹ ਗਰਲੈਂਡੋ ਤਿਆਰ ਕੀਤੀ ਆ ਇੰਪੋਰਟ ਸੀਮਨ ਦੀ। ਹੁਣ ਦੁਬਾਰੇ ਇਹਦੀ ਵੀ ਆਈ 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 ਗਾਹਾਂ ਫੇਰ ਗਰਲੈਂਡੋ ਤੋਂ ਹੋਊਗੀ, ਫਿਰ ਉਹਦੀ ਜਿਹੜੀ ਫੀਮੇਲ ਆਊਗੀ ਉਹਦੀ ਵੀ ਗਰਲੈਂਡੋ ਤੋਂ ਹੀ ਹੋਊਗੀ। ਤਾਂ ਫਿਰ ਇਹ ਤੀਜੀ ਕੁ ਨਸਲ ਦੇ ਵਿੱਚ ਜਾ ਕੇ ਆਪਣੀ ਪਿਓਰ ਬਣ ਜੂ ਹਨਾ ਜਮਾ ਬਈ ਫਿਰ ਹਨਾ। ਤਾਂ ਯਾਨੀ ਕਿ ਦੇਖੋ ਕਿੰਨਾ ਫਰਕ ਨਿਕਲਿਆ ਨਾ ਬਈ।
ਦੇਖਣ ਨੂੰ ਤਾਂ ਹੁਣ ਵੀ ਕੁਆਲਿਟੀ ਮਾਂ ਉੱਤੋਂ ਦੀ ਨਿਗਾਹ ਮਰਾ ਦੂ ਵੀ ਐਚ ਐਫ ਚੋਂ ਕੱਢੀ ਚੁੱਕੜਾ ਝੂਠ ਆ ਕੋਈ।
ਹਾਂ ਹਾਂ, ਜਮੀ ਜਮੀ ਗਰਲੈਂਡੋ ਵਾਲਾ ਕੰਨ ਕੁੰਨ ਸਾਰਾ ਕੁਝ ਉਵੇਂ ਹੀ ਆ ਬਈ।
ਉਹ ਸਾਹਮਣੇ ਖੜੀ ਆ, ਫੋਨ 'ਚ ਦੀਂਦ ਪਈ ਹੋਊ ਮੇਰੇ ਸਾਹਮਣੇ, ਉਹ ਸਾਹਮਣੇ ਖੜੀ ਉਹ ਮਾਂ ਵਾ।
ਹਾਂ ਹਾਂ, ਉਹਦੇ ਦਿਖਾਣਾ ਚਿੱਟੀ, ਹਾਂ ਜਮਾ ਐਂਡ ਤੇ ਖੜੀ ਆ।
ਬਾਹਰ ਖੜੀ ਹੈ
ਦੇਖ ਯਾਰ ਬਹੁਤ ਵਧੀਆ ਹਨਾ, ਇਸੇ ਨੂੰ ਕਹਿੰਦੇ ਆ ਇਹ ਗੱਗੇ। ਧੰਨਵਾਦ ਵੱਡੇ ਭਾਈ ਤੇਰਾ। ਤਾਂ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਵੀ ਹਨਾ ਬਾਈ, ਜੇ ਦੱਸਾਂਗੇ ਤੁਹਾਨੂੰ ਹਨਾ ਫੇਰ ਹੀ ਪੈਦਾ ਕਰ ਸਕਦੇ ਆਪਾਂ।
ਇਹ ਬਾਈ ਗੱਗੇ ਦੀ ਦੇਣ ਆ, ਸਾਨੂੰ ਤਾਂ ਪਤਾ ਨਹੀਂ ਸੀ ਬਾਈ, ਬਾਈ ਦੀ ਦੇਣ ਹੀ ਹੈ ਮੰਨ ਲਓ ਵੀ ਸਾਨੂੰ ਕੀ ਪਤਾ ਸੀ ਹੁਣ ਗੈਰਲੈਂਡੋ ਵੀ ਬਣ ਜੂਗੀ। ਇਹ ਤਾਂ ਜਾ ਕੇ ਅੱਛੇ ਦੇ ਟੀਕਾ ਲਾ ਕੇ ਬਾਈ ਨੇ ਸੀਮਨ ਲਿਆਂਦਾ, ਆਪ ਹੀ ਲਾ ਕੇ ਗਿਆ ਵਾ।
ਹਾਂ, ਤੇ ਫਿਰ ਗਾਹਾਂ ਇਹ ਦੇਖੋ ਬਾਈ, ਉਹ ਕੰਮ ਨਹੀਂ ਕੀਤਾ ਵੀ ਲਾ ਕੇ ਤੁਰ ਗਿਆ ਤੇ ਵੀ ਇੱਕ ਵਾਰੀ ਬੱਚਾ ਪੈਦਾ ਹੋ ਗਿਆ ਗਾਹਾਂ ਫੇਰ ਇਹ ਚਿੱਪ ਭਰਾਉਣਾ।
ਆਹ
ਬਾਈ ਇਹਦੇ ਵਾਸਤੇ ਸਾਹਮਣੇ ਬੈਠਾ।
ਹੁਣ ਤਾਂ ਟੈਨਸ਼ਨ, ਹੁਣ ਤਾਂ ਬਾਹਲੀ ਟੈਨਸ਼ਨ ਪੈ ਗਈ।
ਹਾਂ, ਹੁਣ ਤਾਂ ਵੱਧ ਟੈਨਸ਼ਨ ਆ ਵੀ ਇਹਨੂੰ ਗੱਭਣ ਕਰਾਉਣਾ, ਦੋ ਤਿੰਨ ਵੀ ਪੀੜ੍ਹੀਆਂ ਵੀ ਚਲੋ ਇੱਕ ਜਿਵੇਂ ਇਹ ਗੱਭਣ ਕਰਾ ਲਈ, ਕਿਤੇ ਉਹਦੀ ਇਹਦੀ ਫੀਮੇਲ ਆ ਗਈ ਫੇਰ ਆ ਗਈ, ਜੇ ਮੇਲ ਆ ਗਿਆ ਫੇਰ ਵੀ ਗੱਭਣ ਹੋ ਜੀ, ਵੀ ਦੋ ਤਿੰਨ ਵਾਰੀਆਂ ਦਾ ਇਹ ਰੱਖੀ ਬੈਠੇ ਆ ਵੀ ਕੱਲ ਨੂੰ ਬੱਚਾ ਪੈਦਾ ਕਰੀਏ।
ਹੁਣ ਤਾਂ ਤੇਰੀ ਸਿਫਾਰ ਤੇਰੀ ਸਿਫਾਰਸ਼ ਪਾ ਕੇ ਹੁਣ ਤਾਂ ਸੀਮਨ ਲੈਣਾ ਇਹਦਾ।
ਨਹੀਂ ਨਹੀਂ, ਲੈ ਆਵਾਂਗੇ, ਲੈ ਆਵਾਂਗੇ ਗੱਗੇ, ਲੈ ਕੇ ਆਵਾਂਗੇ ਪੱਕਾ।
ਸੀਮਨ ਬਹੁਤ ਔਖਾ ਮਿਲਦਾ ਗਾਂਹ ਦੀ ਗਾਂਹ ਆਪਾਂ ਲੈ ਕੇ ਹੁਣ ਹਨਾ।
ਸੀਮਨ ਲੈ ਕੇ ਜੇ ਇੱਥੋਂ ਖੜ ਗਏ ਫੇਰ ਤਾਂ ਕਾਹਦੀ ਗੱਲ ਆ ਹਨਾ।
ਨਹੀਂ ਨਹੀਂ ਬਿਲਕੁਲ, ਹੁਣ ਨਹੀਂ ਖੜਨ ਦਿੰਦੇ ਫਿਰ।
ਹੁਣ ਤੂੰ ਬਾਈ ਦਾ ਦੇਖ ਜਿਹੜਾ ਕੁਦਰਤੀ ਹੁੰਦਾ, ਉਹ ਤਿੰਨ ਮੇਰਾ ਮੱਝ ਰਿਪੀਟ ਹੋ ਗਈ ਸੀ ਰਤਨ ਦਾ ਲਾਤਾ ਜਦੋਂ ਤੇ ਕਨਸੀਵ ਕਰ ਗਈ ਹਨਾ।
ਹਾਂ, ਕਨਸੀਵ ਹੋ ਗਈ ਹੈ ਨਾ।
ਨਾਲੇ ਕਈ ਦੇਖਣ ਨੂੰ ਕਹਿ ਦਿੰਦੇ ਯਾਰ ਛੋਟਾ ਕੱਟਾ ਹਜੇ ਹਨਾ, ਉਮਰ ਦਾ ਛੋਟਾ ਨਹੀਂ, ਉਹ ਕਈ ਕਹਿ ਦਿੰਦੇ ਛੋਟਾ ਵਾ, ਸਾਡੀ ਰਿਪੀਟਰ ਖੜ ਗਈ, ਪਤਾ ਨਹੀਂ ਹੁਣ ਗਾਂਹ ਦੇਖੋ।
ਹਾਂ, ਕੜਾ ਸਾਢੇ ਸਤਾਈ ਮਹੀਨੇ ਦਾ ਬਹੁਤ ਸਟਰੋਂਗ। ਹਾਂ, ਨਹੀਂ ਨਹੀਂ, ਸਾਰੇ ਹੀ ਕਹਿੰਦੇ ਆ, ਤੇ ਅੰਦਰ ਡਾਕਟਰ ਵੀ ਕਹਿੰਦਾ ਕਹਿੰਦਾ ਜਿਹੜੀਆਂ ਰੰਗਾਂ ਨਹੀਂ ਸੀ ਬਾਈ ਸਾਰੀਆਂ ਹੀ ਰਹਿ ਗਈਆਂ ਕਹਿੰਦਾ, ਤੇ ਆਪਣੇ ਵੀ ਹੁਣ ਫਾਰਮ ਤੇ ਉਹੀ ਲੱਗੀ ਜਾਂਦਾ ਸਾਰਾ।
ਹਾਂ ਗਾਂਹ ਕੀ ਆਉਣਾ ਰਿਜ਼ਲਟ।
ਲਓ ਵੀ ਮਿੱਤਰੋ, ਤੁਹਾਨੂੰ ਉਧਰਲੇ ਪਾਸੇ ਵੀ ਤਾਂ ਦਿਖਾਉਣੇ ਆ, ਤਾਂ ਇੱਧਰਲੇ ਪਾਸੇ
ਆ ਸਾਹਮਣੇ ਕੱਟੀ ਖੜੀ ਵੇਖਿਓ ਬਾਈ ਕਿੰਨੀ ਕੁਆਲਿਟੀ ਹੈ।
ਉਹ ਵੀ ਦਿਖਾਉਣੇ ਆ। ਤਾਂ ਇਹ ਕੰਮ ਇੱਧਰ ਸੈੱਟ ਸੁੱਟ ਦਾ ਜਿਹੜਾ ਇੱਥੇ ਆ ਕੇ ਇਹਨਾਂ ਨੇ ਸਤਾਰਾਂ 'ਚ ਪਾਇਆ, ਪਰ ਜਿਵੇਂ ਬਾਈ ਨੇ ਦੱਸਿਆ ਜੀ ਦੁੱਧ ਦੀ ਮਾਰਕੀਟ ਅਸੀਂ ਚਾਰ ਸਾਲ ਸ਼ਹਿਰ ਦੇ ਵਿੱਚ ਰਹਿ ਕੇ ਹਾਤਾ ਪਾ ਕੇ ਉੱਥੇ ਪਸ਼ੂ ਰੱਖ ਕੇ ਗਾਂਗਾਂ ਮੱਝਾਂ ਰੱਖ ਕੇ ਤੇ ਉੱਥੋਂ ਜਾ ਕੇ ਚਲਾਇਆ ਕੰਮ। ਆਹ ਕੱਟੀ ਇਹ ਕਿਹੜੇ ਦੀ ਹੈ ਬਾਈ?
ਇਹ ਬਈ ਇਹ ਨਹੀਂ ਚਾਲੀ ਇੱਕ ਸੌ ਬਾਹਠ ਦੀ ਹੈ।
ਇਹ ਐਚ ਐਲ ਡੀ ਵੀ ਜੀ ਇਹ
ਚਾਲੀ ਇੱਕ ਸੌ ਬਾਰਾਂ ਦੀ, ਬਹੁਤ ਸੋਹਣੀ ਕੱਟੀ ਆ ਬਾਈ ਹੈ ਨਾ, ਗਰੋਥ ਗਰੂਥ ਵੀ ਸੋਹਣੀ ਆ। ਤਾਂ ਇਹ ਕੱਟੀ ਵੀਰੇ?
ਇਹ ਵਿਰਾਟ ਦੀ ਹੈ ਗਾਂ ਵਾਲੀ ਬਈ, ਆਹ ਏ ਬੀ ਸੀ ਵੀਰਾਂ ਵਾਲੀ ਵਿਰਾਟ ਦੀ ਆ, ਆਹ ਵੀਰਾਂ ਵਾਲੀ ਤੇ ਗੱਬਰ ਦੀ ਆ।
ਹਾਂ, ਗੱਬਰ ਦੀ ਆ ਗਈ ਵੀਰੇ ਮੈਂ,
ਹਾਂਜੀ, ਆਹ ਸੱਤਰ ਪੰਜ ਸਤੱਤਰ ਦੀ ਹੈ ਆਹ ਗੱਤੀ।
ਇਹ ਸੱਤਰ ਪੰਜ ਸੱਤਰ ਦੀ ਆ ਗਈ, ਤੇ ਇਹ ਨੀਲੀ ਰਾਵੀ ਆ ਗਈ
ਹਾਂਜੀ, ਇਹ ਨੀਲੀ ਰਾਵੀ ਉਹਦੀ ਹੈ ਜੀ ਡਾਇਮੰਡ ਵਨ ਦੀ।
ਡਾਇਮੰਡ ਵਨ ਦੀ।
ਹਾਂਜੀ,
ਇਹ ਮੋਹਰਾ ਜੀ ਕੱਢੀ ਸੀ?
ਇਹ ਮੁਰਾ ਵੀ ਨਹੀਂ ਬਾਹਲੀ ਜ਼ਿਆਦਾ ਸੀਗੀ, ਮੈਂ ਇਹਦੀ ਮਾਂ ਸੇਲ ਕਰਤੀ ਸੀ ਅਸੀਂ ਤੋਕੜ ਗੱਬਣ ਤੇ ਨੀਲੀ ਰਾਵੀ ਜੀ ਪੈਂਦੀ ਸੀਗੀ।
ਓਕੇ ਓਕੇ, ਨੀਲੀ ਰਾਵੀ ਸੀ। Okay okay.
ਹੂੰ
ਤਾਂ ਦੇਖੋ ਬਈ ਇੱਧਰਲੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ, ਤੇ ਤੁਸੀਂ ਇੱਧਰਲੇ ਪਾਸੇ ਵੀ ਦੇਖੋ, ਜਿਹੜੇ ਦਿਨੇ ਆ ਪਸ਼ੂ ਉਦੋਂ ਸਿਆਲਾਂ ਦੇ ਵਿੱਚ ਦਿਨੇ ਬਾਹਰ ਆਉਂਦੇ ਆ, ਤੇ ਹੁਣ ਗਰਮੀਆਂ ਦੇ ਵਿੱਚ ਰਾਤ ਨੂੰ ਬਾਹਰ ਆ ਜਾ ਕਰਨਗੇ ਜਦੋਂ ਮਤਲਬ ਧੁੱਪ ਚੱਲ ਜਾਂਦੀ ਹੈ। ਅਤੇ ਪੂਰਾ ਵਧੀਆ ਸੈਟਮ ਆ, ਤੇ ਇੱਦਾਂ ਵੀ ਤੁਸੀਂ ਜਿਹੜਾ ਫਾਰਮ ਹੈ ਘਰੇ ਰਹਿ ਕੇ ਆਪਦੀ ਫੈਮਿਲੀ ਦੇ ਵਿੱਚ ਰਹਿ ਕੇ ਵੀ ਆਪਾਂ ਚਲਾ ਸਕਦੇ ਹਾਂ। ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਬਹੁਤ ਮੁੰਡੇ ਕਹਿੰਦੇ ਆ ਵੀ ਇੱਧਰ ਕੰਮ ਚਲਾਉਣਾ ਯਾਰ ਅਸੀਂ ਬਾਹਰ ਨਹੀਂ ਜਾਣਾ,
ਨਹੀਂ ਸਾਰੀ ਬਾਈ ਆਪਾਂ ਉਹਨੂੰ ਬਣਾਵਾਂਗੇ,
ਆਹ ਵਰਲਡ ਵਾਈਡ ਦੀਆਂ।
ਇੱਦਾਂ ਦੇ ਕੰਮ ਆ ਜਿਹੜੇ ਨਾ ਹੌਲੀ ਹੌਲੀ, ਇਹ ਕੋਈ ਐਂ ਨਹੀਂ ਹੁੰਦਾ ਵੀ ਹੁਣੀ ਉੱਠਣਾ, ਠੀਕ ਹੈ। ਇੱਥੇ ਥੋੜ੍ਹੇ ਪੰਜ ਸੱਤ ਪਸ਼ੂ ਹੈ, ਪੰਜ ਸੱਤਾਂ ਤੋਂ ਦਸ ਹੋ ਗਏ, ਦਸਾਂ ਤੋਂ ਮਾੜੇ ਮੋਟੇ ਟੀਕੇ ਆਉਂਦੇ, ਅੱਧੀਆਂ ਤਾਂ ਫੀਮੇਲਾਂ ਆਉਂਦੀਆਂ, ਤਿੰਨ ਤਿੰਨ ਸਾਲਾਂ ਬਾਅਦ ਉਹ ਦੁੱਗਣੇ ਤਿੱਗਣੇ ਵਧਣ ਲੱਗ ਜਾਂਦੇ ਇੱਕਦਮ ਬਾਈ।
ਇੱਕ ਕਿੱਲਾ ਪੈਲੀ ਚੋਂ ਬਾਈ ਨੇ ਤਿਆਰ ਕੀਤਾ ਸਾਰਾ, ਇੱਕ ਕਿੱਲਾ ਪੈਲੀ ਚੋਂ।
ਹੌਲੀ ਹੌਲੀ ਹੋ ਜਾਂਦੇ ਨੇ।
ਓਕੇ।
ਤੂੰ ਹਿਸਾਬ ਨਾਲ ਵਿੱਚ ਹੀ ਆ ਫਾਰਮ ਵੀ ਆ ਉਹਦੇ ਕਿੱਲੇ ਦੇ ਵਿੱਚ ਫਾ
ਕਿੱਲੇ ਚੋਂ ਵਿੱਚੇ ਫਾਰਮ ਵੀ ਵਿੱਚ ਹੀ ਆ ਉਹਦੇ, ਜ਼ਮੀਨ ਬਸ ਇਹਨੂੰ ਇਹ ਲਾ ਲਓ
ਅੱਛਾ, ਆਪਣੇ ਕੋਲੇ ਜਿਹੜੀ ਜ਼ਮੀਨ ਹੈ ਕਿੱਲੇ ਹੀ ਹੈ,
ਕਿੱਲੇ ਦੇ ਵਿੱਚ ਘਰ ਵੀ ਲਾ ਲਓ ਕਿੰਨਾ
ਜ਼ਮੀਨ ਕਿੱਲਾ ਹੀ, ਕਿੱਲੇ ਕਿੱਲੇ 'ਚ ਵੀ ਘਰ ਵਿੱਚ ਹੀ ਆਉਂਦਾ ਬਸ।
ਘਰ ਵੀ ਆਪਣੇ ਕੋਲੇ ਸਾਰਾ ਕੁਛ, ਮਤਲਬ ਜਿਹੜਾ ਫਾਰਮ ਹੈ।
ਕਹਿ ਲਓ ਪੱਠਿਆਂ ਜੋਗੀ ਤਾਂ ਅੱਧਾ ਕਿੱਲਾ ਹੀ ਆ ਗਈ, ਅੱਧਾ ਕਿੱਲਾ ਤਾਂ ਘਰ 'ਚ ਤੇ ਜ਼ਮੀਨ 'ਚ ਆ ਗਿਆ,
ਅੱਧਾ ਕਿੱਲਾ ਤਾਂ ਵਲਿਆ ਹੀ ਆ ਮੈਨੂੰ ਲੱਗਦਾ
ਹਾਂ,
ਮਲਿਆ ਹੀ ਆ ਗਿਆ। ਹਾਂ,
ਗੇੜਾ ਐਂ ਦੇਖਿਓ ਘੁਮਾ ਕੇ।
ਤੇ ਬਾਈ ਜੇ ਉਹੀ ਗੱਲ ਹੈ, ਜਿਵੇਂ ਹੁਣ ਜੇ ਜ਼ਮੀਨ ਦੇ ਹਿਸਾਬ ਨਾਲ ਅੱਗੇ ਆਪਾਂ ਕਹਿੰਦੇ ਸੀ ਵੀ ਬਾਹਰ ਜਾ ਵੜੋ ਅੱਗੇ, ਜਿਹਦੇ ਕੋਲ ਜ਼ਮੀਨ ਹੈ ਨਹੀਂ ਵੀ ਉਹਦਾ ਸਰਦਾ ਨਹੀਂ ਹੈ ਨਾ, ਤਾਂ ਫਿਰ ਬਾਈ ਨੇ ਵੀ ਉਹਦੇ ਵਾਂਗੂ ਇੱਕ ਕਿੱਲੇ ਤੋਂ ਤੂੰ ਦੇਖ ਲੈ।
ਬਸ ਇਹ ਨਹੀਂ
ਤੇ ਅੱਜ ਮੈਂ ਕਹਿਣਾ ਵੀ ਬਾਈ ਨੂੰ ਤਾਂ ਚੱਲ ਆਪਾਂ ਪੁੱਛਦੇ ਹਾਂ ਵੀ ਮੈਂ ਆ ਪਸ਼ੂਆਂ ਵਾਲੇ ਰੱਖਣ ਵਾਲੇ ਬੰਦੇ ਆਪਾਂ ਆਪਾਂ ਐਸਟੀਮੇਟ ਲਾ ਸਕਦੇ ਹਾਂ ਵੀ ਬਾਈ ਡੇਢ ਦੋ ਲੱਖ ਰੁਪਈਆ ਐਵਰੇਜ ਜਿਹੜੀ ਹੁੰਦੀ ਹੈ ਨਾ ਪਸ਼ੂਆਂ ਦੀ, ਉਹ ਇੰਨੇ ਥਾਂ 'ਚੋਂ ਰਹਿ ਕੇ ਢਾਈ ਤਿੰਨ ਲੱਖ ਰੁਪਏ ਤੱਕ ਵੀ ਜਾ ਸਕਦਾ। ਹਰ ਵਾਰੀ ਪੰਜ ਸੱਤ ਕੱਟੀਆਂ ਆਉਂਦੀਆਂ। ਹੁਣ ਬਾਈ ਕੋਲੇ ਜਿੰਨੇ ਕੁ ਪਸ਼ੂ ਬਣ ਗਏ, ਠੀਕ ਹੈ, ਜਿਵੇਂ ਆਪਾਂ ਅੱਗੇ ਵੀ ਕਹਿਣੇ ਹੁੰਦੇ ਆ ਜੇ ਤੀਹ ਚਾਲੀ ਪਸ਼ੂ ਬਣ ਗਏ, ਤੀਹ ਚਾਲੀਆਂ 'ਚੋਂ ਜਿਵੇਂ ਉਹ ਕੱਟੀਆਂ ਪੰਜ ਸੱਤ ਠੀਕ ਹੈ, ਐਤੀ ਜਿਹੜੀਆਂ ਚੰਗੀਆਂ ਰੱਖ ਕੇ ਦੂਜੀਆਂ ਐਤੀ ਪੰਜ ਸੱਤ ਕੱਟੀਆਂ ਸੂਪੀਆਂ, ਪੰਜ ਸੱਤ ਹੀ ਵਿਕ ਜਾਂਦੀਆਂ ਸੱਤ ਅੱਠ ਲੱਖ ਦੀਆਂ। ਮਗਰ ਆਹ ਅਗਲੀ ਵਾਰ ਨੂੰ ਗੱਭਣ ਹੋਣ ਵਾਲੀਆਂ, ਇਹਦੇ ਮਗਰਲਾ ਪੂਰੇ ਇਹ ਖੜਾ, ਉਹਦੇ ਮਗਰਲਾ ਪੂਰੇ ਇਹ ਖੜਾ। ਜਦੋਂ ਫਾਰਮ ਦੇ ਵਿੱਚ ਇੱਕ ਵਾਰੀ ਨਾ ਇਹ ਸੈਟਮ ਚੱਲ ਪੈਂਦਾ ਹੁੰਦਾ ਤੀਹ ਚਾਲੀ ਪਸ਼ੂਆਂ ਦਾ, ਜਦੋਂ ਸੂਣ ਲੱਗ ਗਏ, ਅੱਧੀਆਂ ਕੱਟੀਆਂ ਆ ਗਈਆਂ, ਅੱਧੇ ਕੱਟੇ ਆ ਗਏ, ਹੌਲੀ ਹੌਲੀ ਪੰਜ ਦਸ ਝੋਟੀਆਂ ਨਿਕਲ ਗਈਆਂ, ਕੋਈ ਦੁੱਧ ਦੀ ਆਮਦਨ ਹੋ ਗਈ, ਸਾਰਾ ਰਲ ਮਿਲ ਕੇ ਹੋ ਜਾਂਦਾ। ਤੇ ਬਾਈ ਹੁਣ ਆਪਾਂ ਨੂੰ ਤਾਂ ਜਿਵੇਂ ਹੁਣ ਆਪਾਂ ਇਹ ਵੀ ਕਹਿੰਦੇ ਆ ਸਟੋਰੀ ਦੱਸਣਾ ਹੀ ਬਣਦੀ ਆ ਆਪਾਂ ਨੂੰ ਭਰਾਵਾਂ ਨੂੰ, ਕਿਉਂਕਿ ਆਮ ਹਰ ਬੰਦਾ ਕੰਮ ਤੋਂ ਚਾਲੂ ਆ ਬਾਈ, ਇਹ ਹਕੀਕਤ ਹੈ ਨਾ ਵੀ ਕੰਮ ਤੋਂ ਚਾਲੂ ਆ।
ਬਈ ਕੰਮ ਤਾਂ ਕਰਨਾ,
ਤੇ ਤੁਸੀਂ ਦੇਖੋ ਕਿਵੇਂ ਉੱਠ ਕੇ ਅੰਕਲ ਵਰਗੇ ਨੇ ਵੀ ਨਾਲ ਤੁਸੀਂ ਲੱਗ ਕੇ ਹਨਾ।
ਕੰਮ ਤਾਂ ਬਾਈ ਕਰਨਾ ਪਊਗਾ, ਕਿਉਂਕਿ ਇਹੀ ਕੰਮ ਇਹ ਹੈ ਵੀ ਸੁਬਾਹ ਉੱਠਣਾ ਪੈਂਦਾ ਸਦਿਆਂ, ਜੇ ਆਪਾਂ ਜਿਹੜੇ ਸਦਿਆਂ ਉੱਠਣ ਦੀ ਆਦਤ ਨਹੀਂ ਪਾਉਣੀ ਬਈ ਫੇਰ ਔਖਾ।
ਓਕੇ, ਫੇਰ ਨਹੀਂ। ਆਪਣੇ ਕਿੰਨੇ ਵਜੇ ਉੱਠ ਖੜਦੇ ਹੋ ਜੀ?
ਅਸੀਂ ਤਿੰਨ ਵਜੇ ਵੀਰੇ,
ਤੇ ਤੁਹਾਡੇ ਕੋਲੇ ਬੰਦਾ ਰੱਖਿਆ ਵਾ ਕੋਈ?
ਇੱਕ ਵਜੇ ਆਓ, ਇੱਕ ਵਜੇ।
ਅੱਛਾ, ਇੱਕ ਭਈਆ, ਚਲੋ ਉਹ ਵੀ ਫਿਰ ਗੋਹੇ ਗੂਹ ਨੂੰ ਔਖਾ ਹੋ ਜਾਂਦਾ।
ਨਾਲੇ ਮੈਂ ਉਦੋਂ ਮੁੜ ਕੇ ਚ- ਚੁਆਈ ਤੋਂ ਮਗਰੋਂ ਤੇ ਸਪਲਾਈ ਕਰਨ ਸ਼ਹਿਰ ਵੀ ਜਾਣਾ, ਡੋਰ ਟੂ ਡੋਰ ਦੁੱਧ ਪਾ ਕੇ ਆਉਣਾ।
ਹਾਂ ਠੀਕ ਹੈ।
ਪੈਂਹਠ ਸੱਤਰ ਘਰ ਮੇਰੇ ਕੋਲ ਦੁੱਧ ਵਾਲੇ ਆ।
ਦੁੱਧ ਹੁਣ ਕਿੰਨੇ ਦਾ ਪੈ ਜਾਂਦਾ ਆਪਣਾ ਸਾਰਾ ਮਹੀਨੇ ਦੀ ਕਿੰਨੀ ਦੁੱਧ ਪੈ ਜਾਂਦਾ ਆਪਣਾ?
ਦੁੱਧ ਦੁੱਧ ਵੀਰੇ ਹੁਣ ਜਾਣੀ ਪੰਦਰਾਂ ਕੁ ਹਜ਼ਾਰ ਦਾ ਡੇਲੀ ਪੈਂਦਾ ਵੀਰੇ ਸਾਡਾ ਦੁੱਧ ਹੁਣ।
ਓਕੇ, ਡੇਲੀ ਪੈ ਜਾਂਦਾ। ਤੇ ਖਰਚਾ ਡੇਲੀ ਦਾ ਕਿੰਨਾ ਹੋ ਜਾਂਦਾ?
ਹਾਂ, ਤੇ ਡੇਲੀ ਦਾ ਵੀਰੇ ਦਸ ਹਜ਼ਾਰ, ਤੀਜਾ ਹਿੱਸਾ ਬਚਣਾ ਬਸ, ਜਾਣੀ ਤੀਜਾ ਹਿੱਸੇ ਬਚਣਾ।
ਦਸ ਹਜ਼ਾਰ ਖਰਚਾ। ਉਹ ਤੀਜਾ ਕਿ ਹਿੱਸਾ ਆਪਾਂ ਮੰਨਦੇ ਹੁੰਦੇ ਆ।
ਹਾਂ, ਤੀਜਾ ਹਿੱਸਾ ਬਚਦਾ
ਵਧੀਆ, ਨਹੀਂ ਸਹੀ ਤਾਂ ਤੀਜਾ ਹਿੱਸਾ ਬਚਾ ਕੇ ਕਾਮਯਾਬ ਆ। ਜੇ ਬਚਾ ਅੱਧ ਵੀ ਦੇਣਗੇ ਫਿਰ ਉਹਦੇ 'ਚ ਪਸ਼ੂ ਖਰਾਬ ਹੋਣ ਲੱਗ ਜਾਣਗੇ, ਕੋਈ ਲੇਟ ਹੋ ਗਿਆ, ਕੋਈ ਫੇਟ ਹੋ ਗਿਆ।
ਕਾਮਯਾਬ ਆ ਜੇ। ਪਸ਼ੂ ਖਰਾਬ ਹੋਣਗੇ ਬਾਈ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ ਫਿਰ ਜੇ ਆਪਾਂ ਦਾਣਾ ਦੂਣਾ ਨਾ ਪਾਵਾਂਗੇ।
ਹਾਂ, ਫਿਰ ਇਹ ਨਹੀਂ ਬਰੀਡਿੰਗ ਹੋਣੀ ਮੂਹਰੇ।
ਇਹ ਬਰੀਡ ਨਹੀਂ ਬਣਨੀ। ਹਾਂਜੀ, ਇਹਨਾਂ ਦੀ ਗਰੋਥ ਹੀ ਨਹੀਂ ਹੋਣੀ
ਹੁਣ ਉਹ ਲੱਖ ਲੱਖ ਖਾਈ ਖੜੀਆਂ,
ਬਿਲਕੁਲ।
ਉਹਨਾਂ।
ਉਹ ਲੱਖ ਲੱਖ ਖਾਈ ਖੜੀਆਂ ਫੇਰ ਜਾ ਕੇ ਤਿਆਰ।
ਹਾਂ, ਕਿਉਂਕਿ ਦੁੱਧ ਵੀ ਬੱਚਿਆਂ ਨੂੰ ਚੰਗਾ ਆਪਾਂ ਪਿਆਉਂਦੇ ਹਾਂ।
ਹਾਂ, ਫਿਰ ਵੀ ਤੁਸੀਂ ਚਲੋ ਆਏ ਆ ਬਾਈ, ਪ੍ਰਮਾਤਮਾ ਤਰੱਕੀ ਬਖਸ਼ੇ ਵੀ ਉਹੀ ਡੇਢ ਲੱਖ ਰੁਪਏ ਮਹੀਨਾ ਹੋ ਗਿਆ ਆਪਣਾ। ਤਾਂ ਬਾਕੀ ਬਰੀਡਿੰਗ ਆ ਜਿਹੜੀ ਆਪਣੀਆਂ ਪੰਜ ਦਸ ਝੋਟੀਆਂ ਜੋੜੀ ਜਾਂਦੇ ਜਾਂ ਵਧਾਈ ਜਾਂਦੇ ਉਹ ਅਲੱਗ ਹੈ।
ਹਾਂਜੀ ਹਾਂਜੀ, ਉਹ ਉਹ ਰਲ ਜਾਂਦੇ, ਉਹ ਰਲ ਰਲ ਜਾਂਦੇ।
ਤਾਂ ਹਰ ਸਾਲ ਆਪਾਂ ਪੰਜ ਝੋਟੀਆਂ ਦਾ ਵੇਚ ਹੀ ਸਕਦੇ ਹਾਂ ਐਡੇ ਵੱਡੇ ਫਾਰਮ 'ਚੋਂ, ਪੰਜ ਬੈੜਾਂ ਵੇਚ ਸਕਦੇ ਹਾਂ।
ਐ ਕਿ ਬਈ ਤਿੰਨ ਚਾਰ ਮਈਆਂ ਜਾਣੀ ਵੱਡੀਆਂ ਚੋਂ ਅਸੀਂ ਵੇਚ ਲਈਆਂ ਸੀਗੀਆਂ ਵੀ ਅਗਲੇ ਸਾਲ ਕੱਟੀਆਂ ਹੁਣ ਚਾਰ ਗੱਭਣ, ਚਾਰ ਵੱਡੀਆਂ ਕੱਟੀਆਂ, ਚਾਰੇ ਗੱਭਣਾਂ।
ਅੱਛਾ, ਤਿੰਨ ਚਾਰ, ਅੱਛਾ ਚਾਰ ਮੈਸਾਂ ਵੇਚਤੀਆਂ ਆਪਾਂ।
ਹਾਂ, ਉਹਨਾਂ ਚਾਰ ਵੇਚੀਆਂ, ਗਾਂਹ ਵਾਲੇ ਸਾਲ ਕੱਟੀਆਂ ਤਿਆਰ।
ਜਾਣੀ ਕਿ ਹੁਣ ਯਕੀਨਨ ਤੂੰ ਐਡਾ ਕੁ ਵੱਡਾ ਫਾਰਮ ਕਰ ਲਿਆ ਵੀ ਇਹਦੇ 'ਚ ਤਿੰਨ ਚਾਰ ਗਾਵਾਂ ਤੇ ਤਿੰਨ ਚਾਰ ਮੱਝਾਂ ਹਰ ਸਾਲ ਵੇਚ ਸਕਦਾ ਵੀ ਅੱਠ ਜੇ ਪਸ਼ੂ ਤੇਰੇ ਵਿਕਣ ਲੱਗੇ ਉਹੀ ਦਸ ਬਾਰਾਂ ਲੱਖ ਦੇ ਹੋ ਗਏ।
ਹਰ ਸਾਲ ਵੇਚ ਸਕਦੇ ਆ ਜੀ। ਜਿਵੇਂ ਕੱਟੀਆਂ ਬਾਈ ਐਤਕੀ ਚਾਰ ਵੱਛੀਆਂ ਦਿੱਤੀਆਂ, ਉਹਨਾਂ 'ਚ ਉਧਰ ਥਾਂ ਘਟ ਗਿਆ ਸੀਗਾ। ਹੁਣ ਆਹ ਨਿੱਕੀਆਂ ਵੱਛੀਆਂ ਵਰਲਡ ਵਾਈਡ ਦੇ ਸਿਕਸ ਸੀਮਨ ਦੀਆਂ ਵੱਛੀਆਂ ਬਾਈ ਨਹੀਂ ਭਰਿਆ ਸਾਰੇ ਸੀਮਨ ਇਹ।
ਹਾਂ, ਓਕੇ, ਆਜੋ ਇਹ ਵੀ ਦਿਖਾ ਕੇ ਨਾਲੇ ਗੱਲਾਂ ਕਰਦੇ ਜਾਂਦੇ ਆਜੋ।
ਹਾਂ, ਆਹ ਸਾਰੇ ਬਾਈ ਨੇ ਠੀਕ ਲਾਏ ਵੀ। ਆਹ ਰੌਕ ਦੀ ਆ, ਆਹ ਵੱਛੀ ਆਵੇ, ਆਹ ਵਰਲਡ ਵਾਈਡ ਦਾ ਬਾਈ ਨੇ ਸ਼ਾਇਦ ਸੈਕਸ ਸੀਮਨ ਇਹ ਸੀਗਾ, ਐਚ ਐਫ ਦਾ
ਓਕੇ
ਹੈਲੋ, ਹਾਂ ਵੀਰੇ,
ਸੀਗਾ ਇਹ, ਜੇਰੀਡੀ ਯਾਨੀ ਕਿ ਇੱਦਾਂ ਨਾਮ ਆ। ਮੇਰੇ ਕੋਲ ਸਾਰੇ ਸਟਾਕ ਸਾਂਭੇ ਹੋਏ ਆ
ਮੂੰਹ ਤੇ ਝੱਗ।
ਓਕੇ,
ਉਹਨਾਂ ਨੇ ਵੱਛੀਆਂ। ਹੁਣ ਮੈਂ ਕਿਹਾ ਵੀ ਵੱਛੀਆਂ ਜ਼ਿਆਦਾ ਦੁੱਧ ਵਾਲੀਆਂ ਜਿਹੜੀਆਂ ਉਧਰ ਛੱਡਾਂਗੇ।
ਹਾਂ ਹਾਂ,
ਚਾਰ ਵੱਛੀਆਂ ਬਾਈ ਹੁਣੀ ਲੈ ਗਏ ਸੀ ਇੱਕ, ਉਹਨਾਂ ਨੂੰ ਬੜਾ ਸ਼ੌਂਕ ਸੀ, ਕਹਿੰਦੇ ਬਾਈ ਤੇਰੇ ਤੋਂ ਲੈ ਕੇ ਹੀ ਜਾਣੀਆਂ, ਉਹ ਲੈ ਗਏ।
ਓਕੇ ਓਕੇ।
ਹਾਂ,
ਚੱਲ ਫਿਰ ਆਪਾਂ ਤੋਂ ਫਿਰ ਬਾਲੀਆਂ ਵੀ ਨਹੀਂ ਫਿਰ ਪਾਲਦੀਆਂ ਹਨਾ।
ਬਾਹਲਾ ਪਸ਼ੂ ਪਾਲਦੇ ਨੇ ਬਾਈ।
ਆਓ ਆਪਾਂ ਨੂੰ ਉਨੇ ਕੀ ਪਾ ਲਓ ਫਾਰਮ 'ਚ।
ਹਾਂ, ਨਾਲੇ ਕਿਸੇ ਦਾ ਵੀ ਬਾਈ ਸ਼ੌਂਕ ਪੂਰਾ ਹੋ ਜਾਂਦਾ ਵੀ ਚੱਲ ਇੰਨੇ ਨਾ।
ਹਾਂ, ਕਿਉਂਕਿ ਜੇ ਸਾਰਿਆਂ ਦੇ ਜ਼ੋਰ ਲਾਉਣੇ ਫਿਰ ਆਪਾਂ ਨੂੰ ਵੀ ਖਰਚਾ ਵੱਧ ਕਰਨਾ ਪੈ ਜਾਂਦਾ, ਫਿਰ ਮੇਨਟੇਨ ਰੱਖਣਾ।
ਹਾਂ, ਇਹ ਚਾਲੀ ਇੱਕ ਸੌ ਸਤਾਈ ਦੀ ਹੈ, ਇਹ ਇਹ ਚਾਲੀ ਇੱਕ ਸੌ ਸੋਲਾਂ ਦੀ ਹੈ।
ਓਕੇ ਓਕੇ,
ਉਹ ਸਾਹੀਵਾਲ ਹੈਗੀ ਆ ਦਸ ਜ਼ੀਰੋ ਪਚਾਸੀ ਦੀ, ਜਿਹੜਾ ਦੂਜੇ ਦਾ ਸੈਗ ਦਾ ਸੀਮਨ।
ਠੀਕ ਹੈ ਜੀ। ਤਾਂ ਬਾਕੀ ਬਾਈ ਤੁਸੀਂ ਦੇਖੋ ਦੇਖੋ ਬੱਚਿਆਂ ਨੇ ਵੀ ਇੱਥੇ ਵਿੱਚ ਆ ਇੱਧਰਲੇ ਪਾਸੇ ਗੋਬਰ ਵਾਸਤੇ ਇੱਥੋਂ ਚੱਕ ਕੇ ਸਾਰਾ ਵਿੱਚ ਕਰੀ ਜਾਂਦੇ, ਮੁੜ ਕੇ ਇੱਥੋਂ ਹੀ ਕੱਢ ਲੈਂਦੇ ਆ। ਇਹ ਦੋ ਹੌਦੀਆਂ ਤਿੰਨ ਬਣੀਆਂ ਹੋਈਆਂ ਗੋਬਰ ਵਾਸਤੇ, ਆਦੇ ਤਿੰਨ ਹੌਦੀਆਂ ਇੱਧਰ ਬਣੀਆਂ ਹੋਈਆਂ, ਸਾਰਾ ਗੋਹਾ ਇੱਕ ਥਾਂ ਤੇ ਇਕੱਠਾ ਹੋਈ ਜਾਂਦਾ।
ਹਾਂਜੀ, ਤਿੰਨ ਤਿੰਨ। ਆਹ ਦੋ ਬੱਚੇ ਕੱਟੇ ਆ ਗਏ, ਭੀਮ ਦਾ ਤੇ ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ ਆ ਗਿਆ, ਠੀਕ ਹੈ ਜੀ।
ਹਾਂ, ਬੀ ਐਮ ਤਿੰਨ ਸੌ ਸੰਤਾਲੀ ਸੈਗ ਦੀ ਕੱਟੀ ਆ।
ਇਹ ਕੱਟੀ ਆ ਗਈ।
ਹਾਂਜੀ,
ਬਾਕੀ ਦੁੱਧ ਦੀ ਕੁਆਲਿਟੀ ਵੀ ਇਹਦੇ ਨਾਲ ਬਣਦੀ, ਸਫਾਈ ਵੀ ਇੰਨੀ ਕੁ ਰੱਖ ਲਿਆ ਕਰੋ
ਠੀਕ ਹੈ ਜੀ।
ਡਰਮ ਵੀ ਬਾਈ ਆਪਾਂ
ਨਹੀਂ ਨਹੀਂ
ਫਾਰਮਰ ਨੂੰ ਯਾਰ।
ਸਟੀਲ
ਬਿਲਕੁਲ ਵੀਰੇ, ਸਫਾਈ
ਤੇ ਨਹੀਂ
ਦੇ ਰੱਖੇ
ਤਾਂ ਜ਼ਰੂਰ ਰੱਖਣੀ ਚਾਹੀਦੀ ਹੈ।
ਡਰਮ
ਡਰਮ ਆਪਾਂ ਸਿਲਵਰ ਦੇ ਰੱਖੇ, ਕਿਉਂਕਿ ਆਪਾਂ ਦੁੱਧ ਸ਼ਹਿਰ ਪਾਉਣਾ ਹੁੰਦਾ ਕੁਆਲਿਟੀ ਵਾਲਾ, ਸਟੀਲ ਦੇ ਰੱਖੇ ਆ।
ਸਟੀਲ ਦੀ ਹੈ ਬਾਈ, ਉਹੀ ਤਾਂ ਗੱਲ ਹੈ, ਜੇ ਮਾੜਾ ਮੋਟਾ ਦੁੱਧ ਲੱਗਿਆ ਰਹਿ ਗਿਆ ਅਗਲੇ ਦਾ ਦੁੱਧ ਖਰਾਬ, ਆਪਾਂ ਨੂੰ ਲਾਂਭਾ।
ਦੁੱਧ ਸਿਲਵਰ ਖੁਰਦਾ ਬਾਈ, ਆਪਾਂ ਸਟੀਲ ਤਾਂ ਹੀ ਰੱਖਿਆ ਹੋਇਆ।
ਬਿਲਕੁਲ ਜੀ। ਨਹੀਂ ਨਹੀਂ ਸਹੀ ਹੈ, ਹਾਂ ਸਲਫਰ ਕਹਿੰਦੇ ਹੁੰਦੇ ਮਾੜਾ ਹੁੰਦਾ ਹਨ।
ਹਾਂ,
ਤੇ ਮੱਝਾਂ ਵੀ ਚਵਾਈ ਜਿਹੜੀ ਹੱਥੀਂ ਕਰਦੇ ਕਿ ਮਾੜੀ ਮੋਟੀ ਚੋ ਕੇ ਦੇਖੀ ਹੈ ਕਦੇ?
ਮਸ਼ੀਨ ਲਾਈ ਸੀ ਬਾਈ, ਪਰ ਉਹ ਵੀ ਇਹ ਪਹਿਲਾਂ ਨਾਲ ਨਹੀਂ ਲਾਉਣੀ ਪਊਗੀ, ਲੱਗ ਜੂਗੀ।
ਹਾਂ, ਦੁੱਧ ਊਂ ਇੱਕ ਬਾਅਦ ਚ ਵੀ ਚੋਣਾ ਪੈਂਦਾ ਯਾਰ, ਮੈਨੂੰ ਐਂ ਲੱਗਦਾ ਵੀ ਮੈਂ ਇੱਥੇ ਮੱਥਾ ਵੱਜਦਾ।
ਨਹੀਂ, ਇੱਕ ਉਹਦੇ ਲਾਈ ਸੀ ਇੱਕ ਦਿਨ, ਇੱਕ ਨੰਬਰ ਮੈਂ ਇਹਦੇ ਉਹਨੇ ਚਵਾ ਲਿਆ ਸੀ ਦੁੱਧ, ਖੜੀ ਰਹੀ ਸਾਰਾ, ਪਰ ਦੁੱਧ ਉਹ ਤੁਹਾਡੇ ਵਾਲੀ ਗੱਲ ਆ, ਕਿਲੋ ਡੇਢ ਕਿਲੋ ਦੁੱਧ ਮਗਰੋਂ ਰਹਿ ਗਿਆ, ਮਗਰੋਂ ਚੋਣਾ ਪਿਆ।
ਹਾਂ ਹਾਂ, ਚੋਣਾ ਪੈਂਦਾ ਉਹਨਾਂ, ਉਦੋਂ ਵੱਧ ਟਾਈਮ ਲੱਗ ਜਾਂਦਾ ਹਨਾ।
ਹਾਂ, ਕਾਰਨ ਇਹ ਬਣਦਾ ਜੀ, ਜਦੋਂ ਨਾ ਮਈਆਂ ਤੇ ਅਗਾੜੀ ਦਾ ਦੁੱਧ ਘੱਟ ਹੁੰਦਾ ਮਗਰ ਨਾਲੋਂ, ਤੇ ਜਦੋਂ ਉਹ ਮੂਹਰਲੇ ਮੁੱਕ ਗਏ ਤੇ ਉਹ ਪੰਪ ਕਰੀ ਗਈ ਮਸ਼ੀਨ 'ਚ, ਥੋੜਾ ਜਿਹਾ ਮੈਂ ਕੜਤਣ ਮੰਨਣ ਲੱਗ ਚੱਲੀ।
ਹਾਂਜੀ, ਅੱਛਾ, ਓਕੇ ਜੀ, ਠੀਕ ਹੈ ਜੀ ਬਾਈ।
ਹਾਂ,
ਤਾਂ ਇਹ ਗਾਂ ਫਿਰ ਇਹ ਕਾਫੀ ਟਾਈਮ ਦੀ ਹੈ ਤੁਹਾਡੇ ਕੋਲੇ ਹਨਾ, ਦੱਸਿਆ ਤੁਸੀਂ ਇਹ।
ਇਹ ਹਾਂਜੀ ਬਹੁਤ ਟਾਈਮ ਦੀ, ਇਹ ਤੋਂ ਬੱਚੇ ਅਸੀਂ ਲਏ। ਇਹ ਗੈਰਲੈਂਡ ਗੈਰਲੈਂਡੋ ਇਹਦੀ ਹੈ।
ਅੱਛਾ, ਇਹ ਇਹਦੀ ਗਰਲੈਂਡੋ ਵੀ ਇਹਦੀ ਹੈ। ਇਹ ਦੋ ਦੋ ਥਾਂ ਨਹੀਂ ਚੱਲਦੇ ਇਹਦੇ?
ਹਾਂ, ਚਾਲੀ ਐਕਸ। ਇਹ ਦੋ ਮੂਹਰਲੇ ਜੀ, ਔਰਲੇ ਦੋਵਾਂ ਚੋਂ ਦੋ, ਔਰਲੇ ਮੂਹਰਲੇ ਚ ਦੋ ਧਾਰਾਂ ਪੈਂਦੀਆਂ
ਇਹਦਾ ਸੂਈ
ਓਕੇ।
ਤੇ ਇੱਕ ਇਹ ਸੱਤਵੇਂ ਸੂਏ ਜੀ, ਸੱਤਵੇਂ ਆਹ ਐਤਕੀ ਆਹ ਦਿੱਤੀ
ਮੈਨੂੰ ਤਾਂ ਬਹੁਤ ਦੇ ਗਈ ਹੋਊ ਆਪਣੇ ਮੇਰੇ ਹਿਸਾਬ ਨਾਲ ਹੈ।
ਤੇ ਦੇਖੋ ਭਾਈ ਬੱਚੇ ਲੈ ਲੈਂਦੇ ਆ।
ਕਾਫੀ ਕਲਰ ਜਰਸੀ ਦਿੱਤੀ।
ਤੇ ਇੱਥੇ ਦੇਖੋ ਕਿੰਨੀ ਸੋਹਣੀ, ਇਹ ਸੈਕਸ ਲਾਇਆ ਹੋਇਆ ਸੀ ਹੁਣ ਨਾਰਮਲੀ ਸੀ।
ਇਹ ਇਹ ਨਹੀਂ ਨਾਰਮਲ ਲਾਈ ਸੀ ਇੱਕੀ ਜ਼ੀਰੋ ਪੈਂਤੀ।
ਤੇ ਕੋਈ ਗੱਲ ਆ ਫਿਰ ਇਹਨੇ ਜੇ ਦੁੱਧ ਦੀ ਕਮੀ ਛੱਡਤੀ ਤਾਂ ਵਿਚਾਰੀ ਵਾਧਾ ਬਹੁਤ ਦੇ- ਦਿੰਦਾ ਪਸ਼ੂ ਹਨਾ, ਆਪ ਦਾ ਹੱਕ ਰੱਖਦੇ ਨਹੀਂ ਹੁੰਦਾ ਪਸ਼ੂ
ਦੁੱਧ ਵੀ ਬਾਈ ਆਮ ਗਾਈਆਂ ਜਿੰਨਾ, ਜਾਣੀ ਅਠਾਰਾਂ ਕਿਲੋ ਦੁੱਧ ਨੌ ਕਿਲੋ ਡੰਗ ਦਾ ਦੇ ਦਿੰਦੀ ਆ।
ਦੇਣ ਦੀ ਆ ਹੁਣ ਤਾਂ ਉਹ ਇਹਨੇ ਪੈਂਤੀ ਚਾਲੀ ਦੇਣੇ ਵੱਧ ਤੋਂ ਵੱਧ ਫਿਰ ਹਨਾ।
ਹਾਂ, ਟਾਈਮ ਪਾਸ ਆਪਦਾ ਵਧੀਆ ਕਰਾਈ ਜਾਂਦੀ, ਬਸ ਦੇ ਦੇਣਾ ਸਹੀ ਸੌਖਾ ਹੁੰਦੀ, ਬੱਚੇ ਬਹੁਤ ਚੰਗੇ ਦਿੰਦੀ।
ਤਾਂ ਚਲ ਹੁਣ ਵੀ ਬਹੁਤਾ ਨਾਲੇ ਬੱਚੇ ਚੱਲ ਕਈ ਚੀਜ਼ਾਂ ਹੁੰਦੀਆਂ, ਕਈ ਚੀਜ਼ਾਂ ਹੁੰਦੀਆਂ ਫਾਰਮ ਵਾਸਤੇ ਲੱਕੀ ਵੀ ਹੁੰਦੀਆਂ ਹਨਾ।
ਹਾਂ, ਤੇ ਲੱਕੀ ਬਹੁਤ ਆ ਬਾਈ, ਬਹੁਤ ਲੱਕੀ ਹੈ ਜਦੋਂ ਦੀ ਆਈ ਹੈ, ਚਲੋ ਵਾਧੇ ਵਾਲੀ
ਕਰਮਾਂ ਵਾਲਾ ਕੋਈ ਪਸ਼ੂ ਹੁੰਦਾ ਨਾ
ਹੂੰ
ਹੂੰ।
ਫਾਰਮ ਵਾਸਤੇ।
ਤਾਂ ਦੇਖ ਸਕਦੇ ਹਾਂ ਜੀ ਇੱਧਰਲੇ ਪਾਸੇ ਨਾਲੇ ਗੇਟ ਲੱਗਿਆ ਵਾ ਵੀ ਉੱਧਰ ਪਸ਼ੂ ਨਾ ਨਿਕਲ। ਇਹ ਵੀ ਵਧੀਆ ਪਸ਼ੂ ਅੱਡ ਹੀ ਰਹਿੰਦੇ ਆ। ਆਦੇ ਹੁਣ ਇੱਥੋਂ ਜਾ ਕੇ ਪਸ਼ੂ ਅੰਦਰ ਲੱਗੇ ਵੇ ਆ, ਹੁਣ ਕੱਖ ਪੱਠਾ ਖਾ ਕੇ ਅੰਦਰ ਰਹਿਣਗੇ ਤਾਂ ਸੁਬਾਹ ਫੇਰ ਇਹ ਬਾਹਰ ਆ ਜਾਣਗੇ ਆਪਦੀ ਸੰਨੀ ਸੁੰਨੀ ਖਾ ਕੇ ਚਾਰੇ ਪਾਸੇ।
ਹਾਂ, ਧੁੱਪੇ ਧੁੱਪੇ ਬਾਹਰ ਕੱਢਦੇ ਜੀ।
ਤੇ ਬਾਕੀ ਤੁਸੀਂ ਦੇਖਿਆ, ਬਾਕੀ ਲੋਕੇਸ਼ਨ ਬਹੁਤ ਸੋਹਣੀ ਆ। ਤਾਂ ਇੱਦਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਵੱਧ ਤੋਂ ਵੱਧ ਲਾਇਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਵਧੀਆ, ਕਿਉਂਕਿ ਹਰ ਸਾਡਾ ਫਾਰਮ ਤੁਹਾਨੂੰ ਚੰਗੇ ਦਿਖਾਉਣ ਦਾ ਇਹੀ ਫਰਜ਼ ਬਣਦਾ ਵੀ ਤੁਸੀਂ ਵੀ ਜਿਹੜੀ ਮਿਹਨਤ ਹੈ ਆਪਦੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਦੇ ਵਾਸਤੇ ਮਿਹਨਤ ਕਰੋ, ਕਿਉਂਕਿ ਦੇਖੋ ਕਿਸੇ ਵਾਸਤੇ ਕੰਮ ਕਰਨਾ ਉਹ ਸਿਰਫ ਇੱਕ ਕੰਮ ਹੀ ਕਰਨਾ ਹੁੰਦਾ। ਆਪਾਂ ਕੰਮ ਕਿਸੇ ਵਾਸਤੇ ਕਰਦੇ ਹਾਂ, ਤਰੱਕੀ ਵੀ ਉਸ ਵਾਸਤੇ ਹੈ। ਤਾਂ ਕਦੇ ਤੁਸੀਂ ਇੰਨਾ ਕੁ ਸਮਾਂ ਜ਼ਰੂਰ ਕੱਢੋ ਵੀ ਤੁਸੀਂ ਆਪਦੇ ਲਈ ਕੰਮ ਕਰਕੇ ਦੇਖੋ, ਭਾਵਾਂ ਦੀ ਅੱਜ ਤੁਹਾਨੂੰ ਪੰਜ ਹਜ਼ਾਰ ਬਚੂ, ਭਾਵਾਂ ਦੀ ਸੱਤ ਬਚੇ, ਪਰ ਅੱਜ ਪੰਜ ਬਚਾਉਣ ਵਾਲਾ ਪੰਜਾਹ ਹਜ਼ਾਰ ਬਣਾਉਣ ਲੱਗੂ, ਪੰਜਾਹ ਹਜ਼ਾਰ ਬਣਾਉਣ ਵਾਲਾ ਪੰਜ ਲੱਖ ਬਣਾਉਣ ਲੱਗੂਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਤਾਂ ਯਕੀਨਨ ਹੀ ਇਹ ਕੰਮ ਹੁੰਦਾ ਹੈ ਨਾ, ਕਿਉਂਕਿ ਤਰੱਕੀ ਥੋੜ੍ਹਾ ਜਿਹਾ ਸਮਾਂ ਤਾਂ ਲੱਗ ਜਾਂਦਾ ਹੁੰਦਾ ਅਤੇ ਆਪਦੇ ਕੰਮ ਦੇ ਵਿੱਚ ਸਵਾਦ ਬਹੁਤ ਆ ਜੀ ਕਰਨ ਦਾ। ਧੰਨਵਾਦ, ਸਤਿ ਸ਼੍ਰੀ ਅਕਾਲ। ਵਧੀਆ ਲੱਗਿਆ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।